ਇਹ ਧਰਤੀ ਬਾਬੇ ਨਾਨਕ ਦੀ ਹੈ। ਇੱਥੇ ਤਾਂ ਐਸ ਹੱਥ ਨਾਲ ਐਂ ਛੱਟਾ ਦੇ ਦਿਓ ਨਾ, ਉਹ ਵੀ ਹਰਾ ਹੋ ਜਾਂਦਾ, ਕਿਉਂਕਿ ਹਰਾ ਕਰਨਾ ਉਸ ਅਕਾਲ ਪੁਰਖ ਨੇ। ਉਹਦਾ ਓਟ ਆਸਰਾ ਲੈ ਕੇ ਇਹ ਧਰਤੀ, ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਤੇ ਕਿਸੇ ਚੀਜ਼ ਦਾ ਛਿੱਟਾ ਦੇ ਦਿਓ, ਉਹਨੇ ਇੱਕ ਨਾ ਇੱਕ ਦਿਨ ਜ਼ਰੂਰ ਧਰਤੀ ਦਾ ਸੀਨਾ ਪਾੜ ਕੇ ਉੱਗਣਾ। ਕੁਦਰਤ, ਪੌਣ ਪਾਣੀ, ਇਹ ਸਭ ਉਹ ਅਕਾਲ ਪੁਰਖ ਦਾ। ਤੇ ਉਹਨੇ ਜਿਹਨੂੰ ਚੁੰਝ ਦਿੱਤੀ ਹੈ ਨਾ, ਉਹਨੂੰ ਚੋਗ ਵੀ ਦੇਣਾ ਹੀ ਹੈ। ਉਹ ਵੈਰੀ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਠੰਡੀ ਠੰਡੀ ਸਵੇਰ ਦੀ ਹੋ ਗਈ ਆਮਦ ਤੇ ਸਾਡੀ ਸੜਕ ਨਾਲ ਮਿੱਟੀ ਲੱਗਣੀ ਵੀ ਹੋ ਗਈ ਸਟਾਰਟ। ਜਿਹੜੀ ਆਪਾਂ ਮਿੱਟੀ ਆ ਕੱਢ ਕੇ ਬਾਹਰ ਲਾਈ ਸੀਗੀ, ਇਹ ਬਹੁਤ ਜ਼ਿਆਦਾ ਉੱਚੀ ਸੀਗੀ ਤੇ ਲੱਗ ਰਹੀ ਹੈ, ਸਾਰੇ ਹੀ ਸੜਕ ਦੇ ਆਸ-ਪਾਸ ਮਿੱਟੀ ਲੱਗ ਰਹੀ ਹੈ ਟਰਾਲੀਆਂ ਦੇ ਨਾਲ। ਤੇ ਆਪਣੇ ਤਾਂ ਪਹਿਲਾਂ ਹੀ ਐਕਸਟਰਾ ਸੀਗੀ ਮਿੱਟੀ। ਇਹ ਕੱਲ੍ਹ ਚੱਕ ਕੇ ਇੱਧਰੋਂ ਸਾਰੀ ਮਿੱਟੀ ਰੂਟਰ ਦੇ ਨਾਲ ਤੇ ਇੱਧਰਲੀ ਸਾਈਡ ਕਰਤੀ। ਚਲੋ ਨਾਲੇ ਮੇਰਾ ਫਾਇਦਾ ਹੋ ਗਿਆ, ਨਾਲੇ ਇੱਧਰਲਾ ਫਾਇਦਾ ਹੋ ਗਿਆ, ਨਾਲੇ ਬਚਾਅ ਹੋ ਗਿਆ। ਉਹ ਮੈਂ ਵੀ ਟਰਾਲੀਆਂ ਇਹਨਾਂ ਨੇ ਵੀ ਲਾਹੁਣੀਆਂ ਸੀ ਆਪਣੀ ਮਿੱਟੀ, ਨਾਲੇ ਤਾਂ ਓਕੇ ਹੋ ਗਈ, ਇੱਧਰੋਂ ਚੱਕੀ ਗਈ, ਨਾਲੇ ਉੱਧਰ ਲੱਗ ਗਈ। ਨਹੀਂ ਪ੍ਰਿੰਸੀਪਲ?
ਹਾਂ, ਠੀਕ ਹੈ ਬਾਈ।
ਵਧੀਆ ਹੋ ਗਿਆ ਨਾ? ਕੁਛ ਇਹਨਾਂ ਨੇ ਧੱਕ ਕੇ। ਹਾਂ, ਕਿੱਥੇ ਆ? ਕਿੱਥੇ? ਐਕਸੀਡੈਂਟ ਥੋੜ੍ਹੀ ਹੋਇਆ।
ਹੋਇਆ ਯਾਰ।
ਮੈਂ ਤਾਂ ਧਿਆਨ ਨਹੀਂ ਦਿੱਤਾ।
ਖੜੀ ਤੇ ਗੱਡੀ ਮਗਰ ਲੱਗੀ।
ਨਹੀਂ, ਉਹ ਗੱਡੀ 'ਚ ਤਾਂ ਬੰਦੇ ਬੈਠੇ ਆ।
ਬੰਦੇ ਤਾਂ ਬੈਠੇ ਆ ਤੇ
ਸੜਕ ਦਾ ਨਾਲੇ ਤਾਂ ਬਣ ਗਿਆ ਮੂੰਹ ਮੱਥਾ ਜਿਹਾ, ਘੈਂਟ ਬਣ ਗਿਆ ਕੰਮ, ਕਿਉਂਕਿ ਮਿੱਟੀ ਮੇਰੇ ਬਹੁਤ ਜ਼ਿਆਦਾ ਲੱਥੀ ਸੀ ਤੇ ਆਪਾਂ JCB ਨਾਲ ਬਾਹਰ ਕੱਢਤੀ ਸੀ, ਉਹ ਉੱਚੀ ਹੋ ਗਈ ਸੀ। ਮੈਂ ਕਿਹਾ ਚੱਲ ਕਿਰਾਇਆ ਲਾਵਾਂਗੇ ਉਦੋਂ ਨੂੰ, ਚਲੋ ਲੱਗ ਹੀ ਪਏ ਆਪਣੇ ਰਾਹ ਵਾਲੇ। ਤੇ ਆ ਵਧੀਆ ਕੱਲ੍ਹ ਚੱਕ ਕੇ ਇੱਧਰ ਕਰਤੀ, ਕੁਛ ਉੱਧਰ ਨੂੰ ਕਰਤੀ, ਤੇ ਨਾਲੇ ਮਿੱਟੀ ਦਾ ਟਰਾਲੀਆਂ ਪਾਉਣ ਦਾ ਫਾਇਦਾ ਹੋ ਗਿਆ, ਨਾਲੇ ਮੇਰੀ ਮਿੱਟੀ। ਚਲੋ ਆਪਾਂ ਤਾਂ ਆਪਦੇ ਪੈਸੇ ਲਾ ਕੇ ਬਾਹਰ ਕੱਢੀ ਸੀ ਮਿੱਟੀ, ਤੇ ਉਹਦੇ ਨਾਲ ਚਲੋ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਆਪਣਾ ਇੱਧਰ ਮਿੱਟੀ ਲੱਥੀ ਪਈ ਸੀ। ਤੇ ਕਣਕ ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਹੋ ਗਈ ਆ 22-23 ਦਿਨਾਂ ਦੀ, ਕਣਕ ਪੂਰੀ ਵਧੀਆ ਹੋ ਗਈ ਆ, ਕੋਈ ਟੈਨਸ਼ਨ ਨਹੀਂ। ਇਸ ਵਾਰ ਸਾਰੇ ਪੰਜਾਬ ਦੇ ਵਿੱਚ ਹੀ ਸੁੰਡੀ ਦਾ ਬਹੁਤ ਘੱਟ ਅਟੈਕ ਆ, ਕਿਉਂਕਿ ਮੌਸਮ ਠੰਡਾ ਜ਼ਿਆਦੇ ਆ। ਤੇ ਬਾਕੀ ਚਲੋ ਜੋ ਅਕਾਲ ਪੁਰਖ ਨੂੰ ਸਾਰਾ ਪਤਾ ਹੀ ਆ ਨਾ। ਤੇ ਅੱਜ ਮੈਂ 2 ਦਿਨ ਘੱਟੋ ਘੱਟ ਖੇਤ ਨਹੀਂ ਆਇਆ, ਕੰਮ ਬਹੁਤ ਜ਼ਿਆਦਾ ਸੀ, ਅੱਜ ਵੀ ਬਹੁਤ ਜ਼ਿਆਦਾ ਬਿਜ਼ੀ ਆ। ਅੱਜ ਇੱਕ ਗੱਡੀ ਨਾ ਕੱਲ੍ਹ ਮੈਂ ਚੈੱਕਅਪ ਤਾਂ ਕਰਾਇਆ ਸੀ, ਗੱਡੀ ਸੀ ਓਕੇ ਆਪਣੀ, ਤੇ ਸਰਵਿਸ ਅਜੇ 2000 ਹੋਰ ਚੱਲਣੀ ਸੀ, ਫਿਰ ਕਰਾਉਣੀ ਸੀ। ਤੇ ਕੱਲ੍ਹ ਡਿਸਕਾਂ 'ਚ ਥੋੜ੍ਹੀ ਪ੍ਰੋਬਲਮ ਆ ਗਈ, ਤੇ ਅੱਜ ਜਾ ਕੇ ਦਿਖਾਉਂਦੇ, ਡਿਸਕਾਂ ਡੁਸਕਾਂ ਪਾਉਂਦੇ ਆ ਨਵੀਆਂ। ਤੇ ਆਜੋ ਫਿਰ ਚੱਲਦੇ ਆ ਖੇਤ ਗਾਂਹ, ਮੋਟਰ ਤੇ ਮਾਰਦੇ ਆ ਗੇੜਾ ਸ਼ੇੜਾ। ਸਾਈਕਲ ਤੇ ਆਉਣ ਦਾ ਵੀ ਸਵੇਰੇ ਸਵੇਰੇ ਆਨੰਦ ਹੀ ਆਪਣਾ ਹੀ ਆ, ਨਾਲੇ ਠੰਡ ਲਹਿ ਜਾਂਦੀ ਆ, ਨਾਲੇ ਗੇੜਾ ਲੱਗ ਜਾਂਦਾ, ਨਾਲੇ ਪੇਟ ਸੈੱਟ ਰਹਿੰਦਾ। ਕਣਕ ਪੂਰੀ ਵਧੀਆ ਉੱਗੀ ਆ, ਥੋੜ੍ਹੀ ਜਿਹੀ ਕਿ ਉੱਗੀ ਬਹੁਤ ਲੇਟ ਆ, ਐਂ ਲੱਗਦਾ ਸੀ ਵੀ ਥੋੜ੍ਹੀ ਵਿਰਲੀ ਨਾ ਹੋ ਜੇ, ਪਰ ਕਣਕ ਬਾਬੇ ਨਾਨਕ ਦੀ ਕਿਰਪਾ ਨਾਲ ਉੱਗੀ ਆ ਵਧੀਆ। ਇਹ ਬਾਬਾ ਨਾਨਕ ਹੀ ਆ ਸਭ ਦਾ। ਕਣਕ ਪੂਰੀ ਚਾਰੇ ਪਾਸੇ ਆਪਣੀ ਘੈਂਟ ਆ। ਐਤਕੀ ਕਰਚੇ ਵੀ ਬਹੁਤ ਆ ਵਿੱਚ, ਪਰ ਕਣਕ ਓਕੇ ਦੀ ਰਿਪੋਰਟ ਐ। ਐਤਕੀ ਪਾਣੀ ਬਈ ਚਾੜ੍ਹ ਕੇ ਲਾਇਆ ਜੋ, ਮੁੜ ਕੇ ਨਾ ਜਦੋਂ ਪਾਣੀ ਲਾ ਦਈਦਾ, ਜਿਵੇਂ ਕੋਰ ਕਣਕ ਜ਼ਿਆਦੇ ਵੱਧਦੀ ਹੈ, ਜਦੋਂ ਪਾਣੀ ਲੱਗ ਜਾਂਦਾ ਫੇਰ ਥੋੜ੍ਹਾ ਔਖਾ ਹੋ ਜਾਂਦਾ। ਬਾਕੀ ਚੜ੍ਹਦੀ ਕਲਾ। ਇੱਧਰਲੀ ਵੀ ਕਣਕ ਸੈੱਟ ਆ। ਕਈ ਵੀਰਾਂ ਨੇ ਮੈਨੂੰ ਕਿਹਾ ਵੀ ਇਹ ਜਿਹੜਾ ਤੂੰ ਲਸਣ ਬੀਜਿਆ ਨਾ, ਉਦਣ ਆਪਾਂ ਵੀਡੀਓ ਪਾਈ ਸੀ ਵੀ ਇਹ ਨਹੀਂ ਕਾਮਯਾਬ ਹੋਣਾ, ਪਰ ਬਾਈ ਬਾਬੇ ਨਾਨਕ ਦੀ ਕਿਰਪਾ ਨਾਲ ਲਸਣ ਵੇਖੋ ਤੁਸੀਂ, ਪਰਾਲੀ ਦੇ ਵਿੱਚੋਂ ਨਿਕਲਦਾ ਤੁਰਿਆ ਆਉਂਦਾ। ਆਹ ਦੇਖ, ਹਾਲੇ ਥੱਲਾ ਨਿਕਲਦਾ ਆਉਂਦਾ, ਵਿਰਲਾ ਨੀਗਾ, ਉੱਗਿਆ ਸਾਰੇ ਹੀ ਆ। ਆਹ ਦੇਖ, ਆਹ ਵਿੱਚ ਕੁਛ ਕੁਛ ਹਜੇ ਨਾ, ਆਹ ਜਿਵੇਂ ਆਹ ਨਹੀਂ ਇਹਨਾਂ ਦੀ ਜੜ ਲੱਗੀ, ਪਾਣੀ ਰਿਪੀਟ ਕਰਨਾ ਪੈਣਾ। ਬਾਕੀ ਆਹ ਵੀ ਜਿੰਨਾ ਦੀ ਜੜ ਲੱਗੀ ਨਾ, ਸਾਰੇ ਓਕੇ ਹੋ ਗਿਆ। ਕਹਿੰਦੇ ਨਾ ਇਹ ਧਰਤੀ ਬਾਬੇ ਨਾਨਕ ਦੀ ਹੈ, ਇੱਥੇ ਤਾਂ ਐਸ ਹੱਥ ਨਾਲ ਐ ਛੱਟਾ ਦੇ ਦਿਓ ਨਾ, ਉਹ ਵੀ ਹਰਾ ਹੋ ਜਾਂਦਾ, ਕਿਉਂਕਿ ਹਰਾ ਕਰਨਾ ਉਸ ਅਕਾਲ ਪੁਰਖ ਨੇ। ਉਹਦਾ ਓਟ ਆਸਰਾ ਲੈ ਕੇ ਇਹ ਧਰਤੀ, ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਤੇ ਕਿਸੇ ਚੀਜ਼ ਦਾ ਛਿੱਟਾ ਦੇ ਦਿਓ, ਉਹਨੇ ਇੱਕ ਨਾ ਇੱਕ ਦਿਨ ਜ਼ਰੂਰ ਧਰਤੀ ਦਾ ਸੀਨਾ ਪਾੜ ਕੇ ਉੱਗਣਾ। ਸੋ ਇਹ ਧਰਤੀ ਹਰਿਆਲੀ ਪੈਦਾ ਕਰਨ ਲਈ ਹੈ। ਤੇ ਆਹ ਦੇਖ ਲਓ, ਹਰਿਆਲੀ, ਧਰਤੀ, ਕੁਦਰਤ, ਪੌਣ ਪਾਣੀ, ਇਹ ਸਭ ਉਹ ਅਕਾਲ ਪੁਰਖ ਦਾ। ਤੇ ਉਹਨੇ ਜਿਹਨੂੰ ਚੁੰਝ ਦਿੱਤੀ ਹੈ ਨਾ, ਉਹਨੂੰ ਚੋਗ ਵੀ ਦੇਣਾ ਹੀ ਆ। ਗੰਢਾ ਵੀ ਹੁਣ ਕੰਨ ਜਿਹੇ ਚੱਕਦਾ ਆਉਂਦਾ ਤੇ ਮਟਰ ਵੀ ਆਪਣੇ ਪੂਰੇ ਓਕੇ ਆ। ਹੁਣ ਇਹਦੀ ਗੋਡੀ ਕਰਨੀ, ਥੋੜ੍ਹਾ ਵਿੱਚ ਗੰਦ ਹੋ ਗਿਆ, ਸਾਫ਼ ਸਫਾਈ ਹਜੇ ਗਿੱਲਾ, ਫਿਰ ਉਦੋਂ ਬਾਅਦ ਚੋਂ ਕਰਾਂਗੇ ਇਹਦੀ ਵੀ ਸਾਫ਼ ਸਫਾਈ। ਤੇ ਦੋ ਤਿੰਨ ਦਿਨ ਕੰਮ ਆ, ਫਿਰ ਇੱਥੇ ਖੇਤਾਂ 'ਚ ਹੀ ਰਹਿਣਾ। ਇਸੇ ਨੂੰ ਹੀ ਸਾਰਾ ਕੁਛ ਇੱਥੋਂ ਹੀ ਮਿਲਣਾ, ਹੋਰ ਕਿਤੋਂ ਨਹੀਂ ਮਿਲਣਾ, ਇਹ ਧਰਤੀ 'ਚੋਂ ਹੀ ਮਿਲਣਾ। ਲਓ ਬਈ ਮਿੱਤਰੋ, ਗਾਜਰਾਂ, ਗਾਜਰਾਂ। ਇੱਕ ਦਿਨ ਬਣਾਈ ਸੀ ਗਾਜਰਾਂ ਦੀ ਸਬਜ਼ੀ ਘਰੇ, ਬਈ ਇੰਨੀ ਟੇਸਟੀ ਬਣਦੀ ਆ। ਗਾਜਰਾਂ ਤਾਂ ਵੈਸੇ ਕਾਫੀ ਆਪਾਂ ਸੇਲ ਵੀ ਕਰ ਸਕਦੇ ਆਂ, ਪਰ ਟਾਈਮ ਨਹੀਂ ਲੱਗਦਾ। ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤੇ ਗਾਜਰਾਂ ਆਪਾਂ ਘਰੇ ਤੁਹਾਡੇ ਪਹੁੰਚਾ ਦਿਆਂਗੇ, ਕਰ ਲਿਓ ਕਮੈਂਟ। ਟਰਾਇਲ ਹੀ ਕੀਤੇ ਸੀ, ਅੱਗੇ ਤੋਂ ਵਧਾਵਾਂਗੇ। ਕਾਫੀ ਆ ਵੈਸੇ ਗਾਜਰਾਂ ਆਪਣੇ ਕੋਲੇ, ਜੇ ਕਿਸੇ ਨੇ ਲੈਣੀਆਂ ਹੋਏ ਦੱਸ ਦਿਓ। ਕਿਉਂਕਿ ਅੱਜ ਕੱਲ੍ਹ ਨਾ ਇੱਕ ਇਹ ਬਣ ਗਿਆ ਵੀ ਆਪਾਂ ਚੰਗੀ ਚੀਜ਼ ਜਿਹੜੀ ਖਾਂਦੇ ਆ, ਉਹ ਆਪਾਂ ਆਦੀ ਨਹੀਂ ਹੈਗੇ। ਉਹ ਆਪਾਂ ਨੂੰ ਐਂ ਲੱਗਦੀ, ਜਿਹੜੀ ਚੀਜ਼ ਰੇਹ ਸਪਰੇਅ ਤੋਂ ਬਿਨਾਂ ਹੁੰਦੀ ਹੈ ਨਾ, ਉਹ ਆਪਾਂ ਨੂੰ ਟੇਸਟੀ ਨਹੀਂ ਲੱਗਦੀ, ਉਹ ਤੇ ਆਪਾਂ ਨੂੰ ਆਉਣਾ ਪੈਣਾ। ਇੱਕ ਕਹਿ ਦਿੰਦੇ ਆ ਵੀ ਤੁਹਾਡੀ ਚੀਜ਼ ਥੋੜ੍ਹੀ ਮਹਿੰਗੀ ਆ, ਜਿਹੜੀ ਤੁਸੀਂ ਬਾਹਰ ਦੁਕਾਨਾਂ ਤੋਂ ਲੈਂਦੇ ਆ ਨਾ, ਉਹ ਵੇਖਣ ਨੂੰ ਸੋਹਣੀ ਲੱਗੂ, ਸਿੱਧੀ ਲੱਗੂ, ਪਰ ਇਹ 'ਚ ਉਹ ਰਸ ਨਹੀਂ ਹੁੰਦਾ, ਉਹ ਮਿਠਾਸ ਨਹੀਂ ਹੁੰਦੀ। ਜਿਹੜੀ ਆਹ ਗਾਜਰ ਬਣਦੀ ਆ, ਇੱਕ ਨੰਬਰ ਬਣਦੀ ਆ। ਤੇ ਜੇ ਲਿਜਾਣੀ ਹੋਈ, ਕਿਸੇ ਨੇ ਲੈਣੀ ਹੋਈ, ਕੋਈ ਚਾਹਵਾਨ ਹੋਇਆ ਬਿਨਾਂ ਰੇਹ ਸਪਰੇਅ ਵਾਲੀ ਤੋਂ, ਤੇ ਆਪਣੇ ਤੋਂ ਖਰੀਦ ਲਿਆ ਜੇ ਤੇ ਬਣਾ ਕੇ ਖਾ ਕੇ ਵੇਖਿਓ, ਫਿਰ ਗੱਲ ਕਰਿਓ, ਹਨਾ। ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ, ਕਿਉਂਕਿ ਕੰਮ ਬਹੁਤ ਆ, ਕੰਮ ਹੋਰ ਵੀ ਆ। ਤੇ ਹੁਣ ਗੇੜਾ ਸ਼ੇੜਾ ਮਾਰ ਲਿਆ ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ। ਆਜੋ ਫਿਰ ਚੱਲੀਏ। ਐ ਚੱਲਦੇ ਆਂ, ਛੇਤੀ ਬਹੁਤ ਆ, ਟਾਈਮ 10:30 ਘਰੇ ਹੋ ਗਏ, ਰੋਟੀ ਪਾਣੀ ਖਾ ਲਿਆ, ਹੁਣ ਚੱਲਦੇ ਆਂ।
ਠੀਕ ਆ ਉਸਤਾਦ, ਹੁਣ ਮੈਂ ਕਿਹਾ ਵਾਲ ਵੂਲ ਵਾਹੁਣ ਤੇ ਟਾਈਮ ਲੱਗੂਗਾ, ਸਾਫੇ ਹੀ ਚੱਲਦੇ ਆ।
ਵਧੀਆ ਲੱਗਦਾ ਸਾਫਾ ਵੀ, ਸਿਰ ਨਿੱਘਾ ਰਹੂ।
ਚਲ ਠੀਕ ਆ, ਚਲੋ ਬਈ ਚੱਲੀਏ ਆਪਾਂ। ਦਿਨ ਬਾਈ ਮਿੰਟ 'ਚ ਹੀ ਚੜ੍ਹਨ ਦੀ ਦੇਰ ਆ, ਉਦੋਂ ਹੀ ਛਿਪਣ ਵਾਲਾ ਹੋ ਜਾਂਦਾ। 10:30 ਹੋ ਗਏ ਘਰੇ ਹੀ ਕੰਮ ਧੰਦੇ ਕਰਦੇ ਨੂੰ, ਬਸ ਇਦਾਂ ਹੀ। ਲਓ, ਗੱਡੀ ਨੂੰ ਲੱਗ ਗਿਆ ਆਪਣੀ ਨੂੰ, ਤੇ ਹੁਣ ਟੋਲ ਵੀ ਲੱਗਣਗੇ ਤਵਿਆਂ ਨੂੰ, ਡਿਸਕਾਂ ਵੀ ਪੈਣਗੀਆਂ। ਆਪਾਂ ਆਏ ਆ ਦੇਵ ਕੋਲੇ। ਲਓ ਬਈ, ਆਪਣੀ ਗੱਡੀ ਹੋ ਚੱਲੀ ਡਨ। ਕਿਵੇਂ, ਓਕੇ ਹੋ ਗਿਆ ਕੰਮ?
ਹਾਂਜੀ, ਹਾਂਜੀ, ਹੋ ਗਿਆ।
ਲਓ ਬਈ, ਡਿਸਕ, ਇੱਕ ਡਿਸਕ ਲਹਿ ਗਈ ਸੀ ਉਹ ਵਿੱਚੋਂ। ਹਾਂ। ਡਿਸਕ ਜੀ ਹੋ ਗਈ ਸੀ ਖਤਮ, ਤੇ ਹੁਣ ਟੋਲ ਟੂਲ ਲਾ ਕੇ ਨਵੀਆਂ ਡਿਸਕਾਂ ਪਾਤੀਆਂ ਤੇ ਕੰਮ ਮਿੰਟੋ ਮਿੰਟ ਹੀ ਕਰ ਦਿੰਦੇ ਆ। ਹਾਂ ਮਕੈਨਿਕ ਸਾਹਿਬ, ਕਿਵੇਂ ਆ?
ਵਧੀਆ ਜੀ।
ਓਕੇ ਗੱਡੀ ਆਪਣੀ?
ਹਾਂਜੀ, ਹਾਂਜੀ, ਕਰੀ ਜਾਂਦੇ ਮੁੰਡੇ।
ਲਓ ਜੀ, ਹੋ ਗਿਆ ਕੰਮ ਡਨ, ਡਿਸਕਾਂ ਡੁਸਕਾਂ ਪਾ ਦੇਣੀਆਂ ਨਵੀਆਂ। ਤੇ ਕੰਮ ਜਿਵੇਂ ਤੁਹਾਨੂੰ ਦੱਸਿਆ ਹੀ ਵਧੀਆ ਹੀ ਕਰਦੇ ਆ। ਫਿਰ ਆਪਾਂ ਕਿਸੇ ਦਿਨ ਇਹਦੀ ਸਰਵਿਸ ਵੀ ਕਰਾਵਾਂਗੇ, ਅੱਜ ਥੋੜ੍ਹਾ ਟਾਈਮ ਘੱਟ ਆ। ਤੇ ਬਾਕੀ ਜ਼ਰੂਰ ਪਹੁੰਚੋ, ਗੱਡੀਆਂ ਕਰਾਓ ਚੈੱਕਅਪ। ਲਓ ਵੀ ਮਿੱਤਰੋ, ਗੱਡੀ ਬਣ ਗਈ ਓਕੇ ਦੀ ਰਿਪੋਰਟ, ਡਿਸਕਾਂ ਡੁਸਕਾਂ ਪਵਾ ਕੇ ਆਪਣਾ ਕੰਮ ਹੋ ਗਿਆ ਓਕੇ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂ। ਸੋ ਕੰਮ ਕਰਦਾ ਵੀਰ ਪੂਰਾ ਘੈਂਟ। ਤੇ ਹੁਣ 5-7 ਦਿਨਾਂ ਨੂੰ ਇਹਦੀ ਸਰਵਿਸ ਸਰਵਿਸ ਵੀ ਕਰਾਉਣੀ, ਕਿਉਂਕਿ ਵਾਹਵਾ ਟਾਈਮ ਲੱਗ ਗਿਆ ਤੇ ਇੰਨਾ ਕੁ ਬਹੁਤ ਆ, ਹੋਰ ਵੀ ਕੰਮ ਕਾਰ ਕਰਨੇ ਆ। ਤੇ ਹੁਣ ਆਪਾਂ ਚੱਲਦੇ ਆਂ। ਸੋ ਜੇਕਰ ਗੱਲ ਕਰੀਏ, ਆ ਜਿਹੜੀ ਆਪਣੀ ਬਿਜਲੀ ਪੰਪ ਦੇ ਨਾਲ ਹੀ ਆ, ਆਧਾਰ ਤੇ ਨਾਲ ਹੀ ਇੱਧਰ ਹੈਗਾ ਬਾਈ ਦਾ ਗੁਰੂ ਨਾਨਕ ਮੋਟਰ ਗੈਰੇਜ। ਦੇਵ ਮਿਸਤਰੀ ਮਸ਼ਹੂਰ ਆ ਬਾਈ, 30 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਇਹ ਤੋਂ ਆਪਾਂ ਕੰਮ ਕਰਵਾਇਆ। ਕੰਮ ਹੈਗਾ ਓਕੇ ਦੀ ਰਿਪੋਰਟ।